ਕੰਜਰ ਦੇ ਨੂੰ ਮੈਂ। ਗੁਰੂ ਦਾ ਕੋਈ ਕਸੂਰ ਨਹੀਂ ਹੁੰਦਾ ਪੁੱਤ, ਕਹਿੰਦਾ ਕਸੂਰ ਹੁੰਦਾ
ਆਪਣਾ।
ਸਹੀ ਗੱਲ ਆ। ਤੇਰੇ ਘਰੇ ਪੀਰ ਦੀ ਮੰਨਤ ਆ ਰਹੀ ਹੈ, ਕਰਦਾ ਇਹਨੂੰ ਵੀ ਮੰਨਦਾ ਹੈ? ਕੌਣ ਹੈ ਇਹ? ਉਹ ਨਹੀਂ ਮੈਂ ਕੋਟਰੇ ਕਦੇ ਮੰਨਿਆ ਪੁੱਤ? ਨਹੀਂ। ਤੂੰ ਗਿਆ ਹੋ ਬੇਟੇ? ਠੀਕ ਹੈ। ਸੰਗਤ ਦੀ ਸੁੱਖ ਦਵਾਉਣ ਗਿਆ ਪੁੱਤ। ਠੀਕ ਹੈ ਜੀ। ਇੱਕ ਸਾਧ ਖੜ ਗਿਆ ਤੇਰੇ ਨਾਲ ਆ ਕੇ। ਇਹ ਸਾਧ ਸੀਗਾ। ਹਾਂਜੀ ਬਾਬਾ ਜੀ, ਇਹ ਗੱਲ ਹੈ। ਹੁਣ ਚੱਲਦੇ ਘਰ ਚੱਲ ਗਈ।
ਹੋ ਯਾਰੀ ਵਿੱਚ ਜੋ ਕਰਨੀ ਗਿਦਾਰੀ, ਕੀ ਲਾਉਣਾ ਰਗੜ ਕੇ ਗੋਡੇ ਤੇ। ਉਹ 47 ਜਿੰਨਾ ਹੌਸਲਾ।
ਬਾਬਾ ਕਹਿੰਦਾ ਨੂੰ ਐ ਪੁੱਛ ਵੀ ਤੁਹਾਡੇ ਅੱਗ ਕਿੱਥੇ ਲੱਗੀ ਸੀ ਭਰਾ?
ਖੇਤ ਵੀ ਲੱਗ ਗਈ।
ਖੇਤ ਦਾ ਪਾਉ ਕਰਜ਼ੇ ਨੂੰ ਵੀ ਲਾ ਦੇਣਾ ਭਰਾ।
ਨਾ, ਲਾਈ ਸੀ।
ਅੱਛਾ, ਕਿਸੇ ਲਾ ਹੋਰ ਕਿੱਥੇ ਲੱਗੀ ਸੀ ਭਰਾ?
ਗੱਦੀ ਤੇ ਵੀ ਲੱਗੀ।
ਹਾਂ ਹਾਂਜੀ ਬਾਬਾ ਜੀ, ਗੱਦੀ ਤੇ ਵੀ ਲੱਗੀ ਆ। ਕਿੰਨਾ ਚਿਰ ਹੋ ਗਿਆ ਪੁੱਤ? ਆਪਣੇ ਮਾੜਾ ਗੇੜਾ ਦਵਾ ਦੇ ਬਾਰੇ।
ਸਾਲ ਡੇਢ ਸਾਲ ਹੋ ਗਿਆ।
ਹੈ?
2 ਸਾਲ ਹੋ ਗਏ।
2 ਸਾਲ ਹੋ ਗਏ, ਪੱਕੀ ਗੱਲ ਹੈ। ਇੱਕ ਇਹੀ ਜੀ ਹਵਾ ਆਈ ਤੇਰੀ ਗੱਦੀ ਤੇ, ਸਾਰਾ ਕੁਝ ਹੀ ਰੋੜ ਕੇ ਲੈ ਗਈ ਓਏ। ਇੱਕ ਇਹੀ ਜੀ ਹਵਾ ਆਈ ਬੰਨੇ ਗੱਦੀ ਤੇ, ਸਾਰਾ ਕੁਝ ਹੀ ਰੋੜ ਕੇ ਲੈ ਗਈ।
ਸਾਰਾ ਕੁਝ ਉਹਨਾਂ ਕਰ ਗਿਆ।
ਸਹੀ ਗੱਲ ਹੈ, ਪੱਕੀ ਗੱਲ ਹੈ। ਤੁਹਾਡੇ ਗੁਰੂ ਚੇਲੇ ਦਾ ਪਿਆਰ ਬਹੁਤ ਸੀ ਓਏ।
ਹੁਣ ਵੀ ਆਈ।
ਹੁਣ ਐਂ ਦੱਸ ਦੇ ਬਸ ਫਿਰ, ਕਾਲਾ ਕੱਪੜਾ ਕਿੱਥੇ ਚੜਦਾ? ਉਹ ਦੱਸਦਾ ਪਿਆਰ ਕਿਹੜਾ ਸੀਗਾ, ਕੋਈ ਨਾ ਬਾਅਦ ਚ ਮੈਂ ਪਹਿਲਾਂ ਕਾਲਾ ਕੱਪੜਾ ਦੱਸ।
ਭੈਰੋਂ ਬਾਬੇ ਦੇ ਚੜ੍ਹਦਾ।
ਹੈਂ?
ਪਟਿਆਲੇ।
ਪਟਿਆਲੇ ਬਾਬੇ ਭੈਰੋਂ ਚੜ੍ਹ ਕੇ ਆਉਂਦੀ ਸੀਗਾ। ਇਹ ਮਾਤਾ ਕਾਲਕਾ ਦੀ ਸੁੱਖ ਕਹਿੰਦੇ ਕੱਟ ਵੀ ਲੈਂਦੀ ਕਿ ਸਿੰਪਲ ਦੇ ਕੇ ਆਉਂਦੀ ਭਰਾ?
ਨਾ, ਚੁੰਨੀ ਸ਼ਿੰਗਾਰ ਦਾ ਸਾਰਾ ਕੁਝ।
ਚੁੰਨੀ ਸ਼ਿੰਗਾਰ ਸਿੰਪਲ ਦੇ ਕੇ ਆਉਂਦੀ ਸੀਗਾ, ਪੱਕੀ ਗੱਲ ਆ? ਹਾਂਜੀ ਬਾਬਾ ਜੀ, ਤੇਰੀ ਕਿਸੇ ਨਾਲ ਝੜਪ ਹੋ ਗਈ, ਝੜਪ ਮਤਲਬ ਤੇਰੀ ਲੜਾਈ ਹੋ ਗਈ ਕਿਸੇ ਨਾਲ।
ਬੋਲ ਬੁਲਾ ਪਟਿਆਲੇ।
ਲੜਾਈ ਤਾਂ ਹੁਣ ਚੱਲਦੀ ਹੈ।
ਹੈਂ?
ਲੜਾਈ ਤਾਂ ਹੁੰਦੀ ਹੈ।
ਐ ਨਹੀਂ ਹੋਈ ਹੈ।
ਇਲਮ ਵਿੱਚ ਸਿਖ ਰਹੀ ਹੈ।
ਇਲਮ ਦੀ।
ਮੇਰੇ ਤਾਂ ਧਿਆਨ ਨਹੀਂ ਯਾਰ।
ਹੈ?
ਧਿਆਨ ਨਹੀਂ।
ਆ ਤੇਰੀ ਮੰਜੀ ਕਿਸੇ ਨੇ ਹਿਲਾਈ ਹੋਈ ਆ ਭਰਾ।
ਹਾਂ ਜੀ, ਇਹ ਤਾਂ ਹੈਗੀ ਹੈ।
ਠੀਕ ਹੈ, ਤੂੰ ਕਹਿੰਦੀ ਮੈਂ ਤੇਥੋਂ ਉੱਪਰ ਦੀ ਆ, ਉਹ ਕਹਿੰਦਾ ਮੈਂ ਤੇਥੋਂ ਉੱਪਰ ਦੀ ਆ। ਇੱਥੋਂ ਜੱਬ ਪਏ ਨੇ ਸਾਰੇ।
ਬਾਬੇ ਬਾਬੇ ਲੜਦੇ।
ਪਰ ਮੈਂ ਕਿਹਾ ਤਾਂ ਹੈ ਨਹੀਂ ਉਹ ਮੇਰੇ ਨਾਲ ਬੇਈਮਾਨਾ।
ਚਲੋ ਤੁਸੀਂ ਕਿਹਾ ਚਾਹੇ ਨਾ ਕਿਹਾ, ਇੱਥੋਂ ਸਾਰੇ ਜੱਬ ਪਏ ਹੋਏ ਨੇ ਤੁਹਾਡੀ ਗੱਦੀ ਤੇ। ਠੀਕ ਆ, ਉਹ ਬੰਦਾ ਜਿੱਤ ਗਿਆ, ਤੂੰ ਹਾਰ ਗਿਆ ਮੇਰਾ ਵੀਰ। ਸਹੀ ਗੱਲ ਆ? ਹਾਂਜੀ।
ਇਹ ਜਿੱਤ ਗਈ ਬੇਟਾ।
ਕਹਿਦਾ
ਹਾਂ, ਦੇਖ ਕੇ ਦੇਖ ਕੇ ਕਰੋ ਜੀ।
ਹੈ। ਦੇਖ ਕੇ ਕਹਾ ਉਹਦਾ ਚੱਕਰ ਪਿਆ ਕੰਜਰ ਦਿਆ। ਹੁਣ ਕਿਵੇਂ ਕਰਨਾ ਹੈ?
ਚੱਲ ਕੋਈ ਨਾ ਮਾਤਾ, ਚੇਲਾ ਬਣ ਗਿਆ।
ਚਲੋ ਮੈਂ ਤਾਂ ਕੁਝ ਬੋਲਦਾ ਨਹੀਂ ਪੰਨੇ, ਮੈਂ ਤਾਂ ਪਹਿਲਾਂ ਹੀ ਪੁੱਛਦਾ ਨਾਲੇ ਨੂੰ। ਮੈਂ ਤਾਂ ਪਹਿਲਾਂ ਹੀ ਪੁੱਛਦਾ ਕੁਝ ਸ਼ਾਰਟਕਟ ਰੱਖਣ ਦੇ ਡਾਇਰੈਕਟ ਆਨਸਰ। ਕਿਉਂ ਬਈ?
ਕਹਿੰਦਾ ਤੈਨੂੰ ਦੇਖ ਕੇ ਅਗਲੇ ਨੂੰ ਐ ਲੱਗਦਾ ਕੋਈ ਨਾ ਉੱਪਰ ਉੱਪਰ ਮੋਟੀ ਮੋਟੀ ਪੁੱਛ ਕੱਟੂ।
ਹੁਣ ਕਿਵੇਂ ਕਰਨਾ ਭਰਾ? ਇੱਥੋਂ ਥੋੜਾ ਪੰਗਾ ਪਿਆ ਭਰਾ।
ਕੰਮ ਚੱਲੇ ਜੀ ਯਾਰ।
ਕੰਮ ਤਾਂ ਮੈਂ ਚਲਾ ਦੂੰਗਾ, ਕੰਮ ਤੂੰ ਅੱਜ ਚਲਾ ਦੇ, ਅੱਜ ਹੀ ਚਲਾ ਦੂੰਗਾ। ਠੀਕ ਹੈ, ਪਰ ਜਿਹੜੀ ਮੈਂ ਗੱਲ ਕਰਾਂ ਉਹਦਾ ਰਸ ਕਿਵੇਂ ਕਰੀਏ?
ਦੱਸ ਦੋ ਜੀ ਫਿਰ।
ਗੇਅਰ ਬਕਸ ਦਾ ਕੀ ਕਰੀਏ?
ਕੋਈ ਦੱਸਣੀ ਤਾਂ ਹੈ ਨਹੀਂ, ਮੈਂ ਦੱਸਣੀ ਤਾਂ ਮੈਂ ਕਹਿ ਦਿੰਦਾ, ਫਿਰ ਤੂੰ ਕਿਹੜਾ ਰੋਕ ਲੈਂਦਾ ਮੈਨੂੰ। ਪਰ ਮੈਂ ਤੈਨੂੰ ਐਂ ਕਹਿਣਾ ਵੀ ਉਤੋਂ ਹਟਣਾ ਪਊਗਾ।
ਬਚਣਾ ਪਊਗਾ ਤੈਨੂੰ।
ਠੀਕ ਹੈ ਜੀ।
ਕਿਉਂ ਬਈ? ਜੇ ਸਿਸਟਮ ਸਹੀ ਕਰਨਾ ਤੈਂ ਆਪਦਾ।
ਸਹੀ ਗੱਲ।
ਨਾ ਠੀਕ ਹੈ ਜੀ।
ਠੀਕ ਹੈ, ਤੇਰੇ ਤੇ ਮਾਤਾ ਮਸਾਣੀ ਤੇ ਬਾਬਾ ਰੈਪਾ ਲਾਇਆ ਖੜਿਆ ਹੈਗਾ, ਜਿਹਦੇ ਕਰ ਤੇਰੀ ਗੱਦੀ ਠੱਪ ਹੋ ਗਈ। ਠੀਕ ਹੈ, ਹਾਂਜੀ। ਤੁਹਾਡੇ ਰੋਣ ਨੂੰ ਮਨ ਕਿਹਦਾ ਕਰਦਾ ਰਹਿੰਦਾ ਓਏ?
ਬਰਾਕ ਵਾਂਗੂ ਬਰਾਕ ਉੱਠਣਾ।
ਮੰਮੀ ਦਾ ਵੀ ਲੱਗਦਾ ਨਾ ਮੇਰਾ ਵੀ। ਮੇਰਾ ਵੀ ਮੰਮੀ ਦਾ।
ਤੇਰੇ ਉਸਤਾਦ ਦੀ ਉਮਰ ਕਿੰਨੀ ਦੀ ਓਏ?
ਗੁਰੂ ਦੀ ਜੀ ਮੇਰੀ।
ਹਾਂ,
ਮੇਰੀ 40 ਕੁ ਸਾਲ ਦੀ ਸੀ, 40।
ਉਹਨੂੰ ਕਹਿ ਕਹਿੰਦੇ ਗੱਦੀ ਸੈੱਟ ਕਰ ਕਹਿੰਦੇ ਮੇਰੀ ਕਰੂਗੀ ਉਹ।
ਕਿਉਂਕਿ ਉਹਦਾ ਘਰ ਵਾਲਾ ਅਮਲੀ ਆ, ਉਹ ਨਹੀਂ ਆਣ ਦਿੰਦਾ ਹੈਗਾ।
ਮੁਸ਼ਕਲ ਆ ਜੀ, ਬਸ ਉਹ ਵਿਆਹੇ ਗਏ ਨਾ ਪਹਿਲਾਂ
ਹੈ
ਉਹਦੇ ਘਰ ਵਾਲਾ ਆਣ ਨਹੀਂ ਦਿੰਦਾ,
ਕੁਮਾਰੇ ਸੀ।
ਹੋ ਜਾ ਖੜੀ ਹੁਣ ਤੂੰ।
ਘਰ ਵਾਲਾ ਆਣ ਨਹੀਂ ਦਿੰਦਾ ਹੈਗਾ ਉਹਦੇ।
ਆ ਜਾ, ਹੁਣ ਤੇਰੀ ਲੋੜ ਪੈ ਗਈ ਹੁਕਮਾਂ ਦੀ, ਆ ਜਾ।
ਤੁਸੀਂ ਕਰੋ ਜੀ ਉਹਦਾ ਲੋੜ ਹੈ ਜੀ।
ਉਹਦਾ ਬੇਬੇ ਭੈਣੇ ਤੂੰ ਪਿੱਛੇ ਹੋ ਜਾ ਮਾੜਾ ਜਿਹਾ, ਬੇਬੇ ਦੀ ਵੀ ਸੁਣ ਲਾ ਮੈਂ ਗੱਲ।
ਉਹਦੇ ਘਰ ਵਾਲਾ ਅਮਲੀ ਆ ਬਾਬੇ, ਆਣ ਨਹੀਂ ਦਿੰਦਾ ਹੈਗਾ। ਕੰਨਿਆ ਜਿਹੜੀ ਗੁਰੂ ਹੈ।
ਕਿਉਂ ਨਹੀਂ ਆਉਣ ਦਿੰਦਾ?
ਪਤਾ ਨਹੀਂ ਬਾਬੇ, ਪਟਿਆਲੇ ਵਿਆਹੀ ਹੋਈ,
ਮੰਨ ਕੇ ਪੇਕੇ ਉਹਨਾਂ ਦੀ ਗੱਦੀ ਆ ਨਾ, ਸਹੁਰੇ ਵਿਆਹ ਸਹੁਰੇ ਗਈ ਹੋਈ
ਸਹੁਰੇ ਵਿਆਹੀ ਹੋਈ ਆ, ਪਤਾ ਨਹੀਂ ਪਟਿਆਲੇ ਵਿਆਹੀ ਹੋਈ।
ਮੰਨ ਲਓ ਉਹ ਆਉਣ ਨਹੀਂ ਦਿੰਦਾ।
ਤੇਰੀ ਗੱਦੀ ਤੇ ਗਲਤ ਸਿਸਟਮ ਲਾਇਆ ਪਿਆ ਹੈਗਾ। ਠੀਕ ਹੈ, ਉਹ ਪੱਟਣਾ ਪਊਗਾ, ਫੇਰ ਜਾ ਕੇ ਤੇਰੀ ਗੱਦੀ ਸੈੱਟ ਹੋਊਗੀ।
ਧੰਨ ਬਾਬੇ।
ਚਲਾ ਦੂੰ ਮੈਂ। ਕਿਹੜੇ ਦਿਨ ਬਹਿਣਾ ਨਾ?
ਐਤਵਾਰ
ਐਤਵਾਰ ਨੂੰ। ਇਸੇ ਐਤਵਾਰ ਨੂੰ ਲਾਦਾ ਮੇਲਾ ਲੱਗਣਾ।
ਧੰਨ ਧੰਨ ਧੰਨ
ਮਰਜ਼ੀ ਹੈ ਜੀ।
ਹੈ ਲਾ ਦੀਏ, ਲੱਗ ਜੂਗਾ ਓਏ।
ਧੰਨ।
ਇੱਕ ਦੂਜੇ ਮੁੰਡੇ ਨੂੰ ਵੀ ਲੋਟ
ਧੰਨ ਬਾਬਿਆ।
ਹੁਣ ਇਹਨੂੰ ਐ ਪੁੱਛ, ਇਹਨਾਂ ਦੇ ਘਰੇ ਨਸ਼ਾ ਕੌਣ ਕਰਦਾ ਹੈ?
ਹਾਂ, ਬੋਲ ਮਿੱਤਰਾ।
ਭਰਾ ਜੀ, ਛੋਟਾ ਭਰਾ ਜੀ, ਭਰਾ ਮੇਰਾ ਛੋਟਾ।
ਹੈਂ? ਤੇਰਾ ਛੋਟਾ ਭਾਈ ਹੈ? ਹਾਂਜੀ ਬਾਬਾ ਜੀ। ਇਹ ਐ ਪੁੱਛ ਪੰਨੇ, ਹੁਣ ਇਹਨੇ ਗਾਡਰਾਂ ਕਿੱਥੇ ਪਾਈਆਂ ਹੋਣਗੀਆਂ?
ਗਾਡਰ ਬਾਬੇ ਕਿੱਥੇ ਪਾਏ ਹੋਏ ਨੇ?
ਡਾਕਟਰ ਬਾਬੇ ਕੱਲੀਆਂ ਗਾਡਰਾਂ ਤਾਂ ਪਾਈਆਂ ਹੋਈਆਂ ਨੇ ਬਾਬੇ ਵਾਲੇ ਦਾ।
ਪਹਿਲਾਂ ਪਾਏ ਹੋਏ ਤੇ।
ਹਾਂ, ਗਾਡਰ ਪਾਏ ਹੋਏ ਨੇ।
ਡਾਟਾ ਪਾਈਆਂ ਹੋਈਆਂ।
ਗਾਡਰਾਂ ਪਾਈਆਂ ਹੋਈਆਂ ਨੇ, ਬਾਬੇ ਨੇ ਪਾਈਆਂ।
ਬਾਬੇ ਨੇ ਕਹੇ ਸੀਗੇ ਆਪਣੇ ਵੱਲੋਂ ਬਣਾ ਕੇ।
ਗਾਡਰ ਕਿਹਾ ਮੈਂ।
ਆ ਗਾਡਰ ਤੁਸੀਂ ਕਹੇ ਨੇ, ਗਾਡਰ ਪਾਏ ਹੋਏ ਨੇ।
ਕਿੱਥੇ ਪਾਏ ਨੇ?
ਬਾਬੇ ਵਾਲੇ ਕਮਰੇ 'ਚ।
ਅੱਛਾ, ਬਾਬੇ ਕਮਰੇ 'ਚ ਪਾਏ ਹੋਏ ਨੇ। ਹਾਂਜੀ ਬਾਬਾ ਜੀ, ਪਾਏ ਹੋਏ ਨੇਗੇ। ਇਹ ਪੱਲੇ ਨੂੰ ਅੱਗ ਕਿੱਥੇ ਲੱਗੀ ਸੀ ਪੱਲੇ ਨੂੰ?
ਉੱਥੇ ਲੱਗੀ ਸੀ ਬਾਬੇ, ਉੱਥੇ ਤੇ ਬਾਬਾ ਗੱਦੀ ਤੇ ਲੱਗੀ ਸੀ।
ਹੈਂ?
ਮੂਹਰੇ ਉਹ ਲਾਇਆ ਸੀ ਜੀ।
ਮੂਹਰੇ ਪਰਦਾ ਲਾਇਆ ਸੀ, ਪਰਦੇ ਨੂੰ ਸਾਰੇ ਨੂੰ ਚੜ ਗਈ।
ਪੱਲਾ ਲਾਇਆ ਸੀ ਮੂਹਰੇ ਬਾਬੇ ਦੇ, ਜਿਵੇਂ ਆਪਾਂ ਲਾ ਦਈਏ।
ਠੀਕ ਹੈ ਪੁੱਤ, ਉਦੋਂ ਲੱਗੀ ਸੀ?
ਹਾਂ।
ਹਾਂਜੀ ਬਾਬਾ ਜੀ, ਲੱਗੀ ਹੈਗੀ। ਠੀਕ ਹੈ।
ਦੋ ਵਾਰੀ ਲੱਗੀ ਸੀ ਬਾਬੇ।
ਜੱਸੀ ਤੇਰਾ ਕੀ ਲੱਗਦਾ ਓਏ?
ਜੱਸੀ।
ਜੱਸੀ ਤਾਂ
ਯਾਦ ਕਰੋ।
ਮਾਸੀ ਦਾ ਮੁੰਡਾ ਤਾਂ ਹੈਗਾ ਜੀ।
ਰਿਸ਼ਤੇਦਾਰੀ ਸੀ।
ਜੱਸੀ ਮਾਸੀ।
ਕਿਵੇਂ ਆ ਗਿਆ ਫਿਰ? ਕਿੱਥੇ ਰਹਿੰਦਾ ਇਹ?
ਇਹ ਤਾਂ ਬਾਬੇ ਉੱਥੇ ਰਹਿੰਦਾ, ਗੁੜਗਾਵਾਂ ਕੰਨੀ ਰਹਿੰਦਾ।
ਹੈ ਜੀ?
ਗੁੜਗਾਵਾਂ ਕੰਨੀ ਰਹਿੰਦਾ ਤਾਂ।
ਇਹਨੂੰ ਐ ਪੁੱਛ ਸੁਧਰੇ ਦੀ ਬੋਲ ਚਾਲ ਹੈ?
ਨਾ, ਇਹ ਤਾਂ ਬਾਬੇ ਸਾਡਾ ਆਹ
ਫੋਨ ਤਾਂ ਕਰਦੇ ਨੇ।
ਹੈਂ?
ਮਾੜਾ ਮੋਟਾ ਫੋਨ ਫਾਨ ਤਾਂ ਕਰ ਲੈਂਦਾ।
ਠੀਕ ਹੈ ਬਾਬਾ, ਇਲਮ ਦੀ ਬਾਬਤ ਫੋਨ ਕੀਤਾ ਸੀ ਬਾਈ ਨੇ?
ਨਾ, ਨਾ।
ਉਹ ਪੁੱਛਣ ਕਾਰਨ?
ਉਹ ਤਾਂ ਬਾਬੇ ਲੱਗਿਆ।
ਰਿਸ਼ਤੇਦਾਰੀ ਦੀ ਕਾਰਨ ਕੀਤਾ ਸੀਗਾ।
ਹਾਂ, ਹਾਂ।
ਹਾਂਜੀ ਬਾਬਾ ਜੀ, ਹੈਗਾ, ਇਹਨਾਂ ਦਾ ਭਾਈ ਹੈ। ਭਾਈ ਉਹਨਾਂ ਦਾ ਹੈ ਬਾਈ?
ਹਾਂ ਜੀ, ਹਾਂ ਜੀ।
ਹਾਂਜੀ, ਠੀਕ ਹੈ। ਤੁਹਾਡੇ ਨੇਸਤੀ ਜ਼ਿਆਦਾ ਕਿਹਨੂੰ ਆਉਂਦੀ ਆ ਓਏ?
ਸਾਰੇ ਨੂੰ ਚੜੀ ਜਾਂਦੀ ਆ।
ਹੁਣ ਤਾਂ ਸਾਰੇ ਟੱਬਰ ਨੂੰ ਆਉਣ
ਸਾਰੇ ਨੂੰ ਚੜ੍ਹਦੀ ਆ ਬਾਬੇ।
ਠੀਕ ਹੈ। ਤੁਹਾਡੇ ਗੱਦੀ ਦੇ ਵਿੱਚ ਇੱਕ ਜਨਾਨੀ ਚੱਲਦੀ ਆ। ਤੇਰੀ ਗੱਦੀ ਦੇ ਵਿੱਚ ਇੱਕ ਜਨਾਨੀ ਚੱਲਦੀ ਹੈ।
ਕਿਵੇਂ? ਮੈਂ ਸਮਝ ਨਹੀਂ।
ਯਾਰ ਤੂੰ ਚੇਲਾ ਹੋ ਕੇ।
ਨਾ, ਮੈਂ ਸਮਝ
ਬਾਬੇ ਜੇ ਸਾਰਾ ਕੁਛ ਠੱਪ ਕਰਤਾ, ਪਤਾ ਕੀ ਲੱਗੂਗਾ?
ਬੇਬੇ, ਸਾਰਾ ਕੁਝ ਠੱਪ ਤਾਂ ਹੁਣ ਹੋਇਆਗਾ। ਇਹਦੇ ਗੁਰੂ ਨੇ ਦੱਸੀ ਹੋਊਗਾ ਵੀ ਮੇਰੀ ਆਹ ਚੀਜ਼ ਫਿੱਟ ਕੀਤੀ ਹੋਈ ਆ।
ਬਾਬੇ ਨਾ
ਮੈਂ ਬਾਈ ਦਾ ਰਾਗ ਹੋ ਯਾਰ, ਇਹਨਾਂ ਨੂੰ ਪਤਾ ਵੀ ਕਿਹੜੇ ਰਾਗ ਤੋਂ ਗੁਰੂ ਨੇ ਕਿਹੜੇ ਰਾਗ ਤੇ ਵਜਾਉਣਾਗਾ, ਪਤਾ ਹੀ ਹੁੰਦਾ ਹੈ।
ਬਾਬੇ ਨੇ ਥਾਪਣਾ ਤਾਂ ਦੇਤੀ ਬਾਬੇ ਉਸਨੇ, ਕੋਈ ਇਲਮ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਹੈਗਾ।
ਕੋਈ ਗੱਲਬਾਤ ਨਹੀਂ, ਬਸ ਇਹਦਾ ਪੀਰ ਦੀ ਰਹਿਮਤ ਦੀ ਹੈ ਨਾ।
ਹਾਂ, ਬਸ ਉਹ ਤਾਂ।
ਤੇਰੀ ਗੱਦੀ ਦੇ ਵਿੱਚ ਜਨਾਨੀ ਫਿੱਟ ਕੀਤੀ ਹੋਈ ਹੈ, ਇਹਦਾ ਸਮਾਨ ਲੱਗਦਾ ਜਿਵੇਂ ਕਹਿ ਦਈਏ, ਜਿਵੇਂ ਆਪਾਂ ਕੋਈ ਮਾਈ ਫਿੱਟ ਕਰ ਦਿੰਦੇ ਜਾਂ ਕੋਈ ਪ੍ਰੇਤ ਫਿੱਟ ਕਰ ਦਿੰਦੇ, ਸਮਝ ਮੇਰੀ ਗੱਲ ਹੁਣ?
ਹਾਂ, ਹਾਂ।
ਐ ਤੇਰੀ ਗੱਦੀ ਵਿੱਚ ਜਨਾਨੀ ਫਿੱਟ ਕਰੀ ਜਿਹੜੇ ਤੇਰੇ ਕੰਮ ਕਰਦੀ ਸੀ। ਇਹ ਸਾਰਾ ਇਹ ਚੱਕਰ ਪਾ ਰੱਖਿਆ। ਚਲਾ ਦੂੰਗਾ ਇਹਨੂੰ ਮੈਂ। ਠੀਕ ਹੈ, ਪਹਿਲਾਂ ਤੂੰ ਆਪਦੇ ਆਪ ਨੂੰ ਸਹੀ ਕਰ। ਠੀਕ ਹੈ, ਮਾਤਾ ਸ਼ਾਮ ਕੋਲ ਫੇਰ ਜਾ ਕੇ ਸੈੱਟ ਹੋਊ, ਜੇ ਸ਼ਾਮ ਕੋਲ ਸੈੱਟ ਹੋਈ ਤਾਂ ਗੱਦੀ ਚੱਲ ਪਊ, ਨਹੀਂ ਚੱਲਦੀ। ਠੀਕ ਹੈ, ਜੇ ਤੂੰ ਲੋਕਾਂ ਉੱਪਰ ਹੀ ਸਮਾਨ ਲਾਏਗਾ ਮਾਤਾ ਸ਼ਾਮ ਕੌਰ ਦਾ ਬੁਲਾਉਣ ਵਾਸਤੇ, ਫੇਰ ਤਾਂ ਨਹੀਂ ਕੰਮ ਕਰਦੀ ਇਹ। ਸਮਝ ਗਿਆ ਨਾ? ਜੇ ਚੰਗੇ ਵਾਸਤੇ ਲਾਵੇਂਗਾ ਫਿਰ ਕੰਮ ਕਰੂਗੀ। ਬੋਲ ਹੁਣ ਕਿਵੇਂ?
ਮੈਂ ਨਹੀਂ ਲਾਇਆ ਇਹ ਸਮਾਨ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਕੁਝ ਗਲਤ ਲੱਗਿਆ ਹੋਇਆ, ਇਹ ਭਰਾ ਨੇ ਲਾਇਆ ਹੋਇਆ ਸੀ।
ਹਾਂ ਬਾਬੇ, ਉਸ ਨੇ ਲਾਇਆ ਹੋਇਆ, ਅਸੀਂ ਨਹੀਂ।
ਸਾਰਾ ਮੇਰਾ ਟੇਢਾ ਕਰਿਆ ਹੋਇਆ ਜੀ ਇਹ।
ਜਿਹੜਾ ਨਾ।
ਕਾਹਦੇ ਬਾਅਦ ਲਾਏ? ਚੱਲ ਤੂੰ ਆਈਂ ਦੱਸ।
ਬਾਬੇ, ਹੁਣ ਸਾਨੂੰ ਫਿਰ ਤਾਂ ਉਹ ਦੱਸੀ ਬਾਬੇ, ਅਸੀਂ ਨਹੀਂ ਦੱਸ ਸਕਦੇ। ਉਹਦੇ ਬਾਰੇ ਤਾਂ ਉਹ ਦੱਸ।
ਮੈਂ ਇਹਨੂੰ ਕਿਹਾ ਸੀ ਨਾ, ਤੁਸੀਂ ਭਾਈ ਦਾ ਨਾਂ ਲੈ ਲਿਆ ਵਿੱਚ ਜੀ।
ਹਾਂ।
ਹੈਂ? ਮੈਂ ਜੇ ਇਹਨੂੰ ਕਹਿ ਰਿਹਾ ਤਾਂ ਇਸੇ ਨੂੰ ਹੀ ਕਹਿ ਰਿਹਾ ਜੀ, ਮੈਂ ਭਾਈ ਨੂੰ ਨਹੀਂ ਕਹਿ ਰਿਹਾ ਜੀ।
ਜਦੋਂ ਮੈਂ ਭਾਈ ਨੂੰ ਕਹੂੰਗਾ ਤਾਂ ਮੈਂ ਭਾਈ ਨੂੰ ਹੀ ਕਹੂੰਗਾ ਜੀ। ਮੈਂ ਤੈਨੂੰ ਕਿਹਾ ਨਾ ਭਰਾ, ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਹੀ ਕਹੂੰਗਾ।
ਪਰ ਮੈਂ ਤਾਂ ਨਹੀਂ ਕਦੇ ਇਹ ਕੰਮ ਵਿੱਚ ਹਾਂਜੀ।
ਮੈਂ ਭਾਈ ਨੂੰ ਕਿਉਂ ਕਹੂੰਗਾ ਯਾਰ?
ਤੇਰੇ ਤੇ ਲਿਆਊ ਕੋਈ।
ਫਿਰ
ਸ਼ਾਮ ਨੂੰ ਤੂੰ ਚਲਾਈ ਤੇ ਭਾਈ ਨੇ ਥੋੜੀ ਚਲਾਈ ਦੀ ਯਾਰ। ਗੱਦੀ ਉੱਤੇ ਤੂੰ ਹੀ ਚਲਾਉਣ ਦੀ।
ਮੈਂ ਤਾਂ ਸਿਰਫ ਮਾਈ ਦੇ ਨਾ ਮੰਨ ਕੇ ਜੋ ਕੋਈ ਸੁੱਖ ਦੇਣੀ ਹੁੰਦੀ, ਜਿਵੇਂ ਬਾਬੇ ਦੀ ਬੋਤਲ ਕੜਾਹੀ ਲਾਣੀ ਹੁੰਦੀ ਬੋਰੀ ਸਾਹਿਬ ਦੀ, ਉਦੋਂ ਲਾਉਂਦਾ ਸੀ ਜੀ। ਮੈਂ ਤਾਂ ਨਹੀਂ ਕਦੇ ਐਵੇਂ ਕੱਲੀ ਨੂੰ ਉਹਨੂੰ ਮੰਨਿਆ ਜੀ ਕਦੇ।
ਕਿਹਦੇ ਨਾਲ ਆਉਂਦੀ ਆ?
ਬਾਬੇ ਬੋਰੀ ਬੋਰੀ ਬਾਬੇ ਨਾਲ,
ਹੈ ਬਾਬਾ ਬੋਰੀ ਕਿਹੜਾ?
ਬੋਰੀ ਸਾਹਿਬ ਦੀ ਬਾਬਾ।
ਬਾਬਾ ਸਾਬਰ ਸਿੰਘ ਬੋਰੀ ਹੈ।
ਹਾਂ ਹਾਂਜੀ ਹਾਂ।
ਜੇ ਉਹਦੇ ਨਾਲ ਤੂੰ ਇਹਨੂੰ ਮੰਨੇਗਾ ਨਾ, ਉਹਨੇ ਫੇਰ ਹੀ ਕੰਮ ਕਰਨਾ ਹੈਗਾ।
ਹਾਂ ਜੀ, ਉਹ ਮੈਂ ਤਾਂ
ਕਿੰਨਾ ਚਿਰ ਹੋ ਗਿਆ ਬਾਬੇ ਸਾਬਰ ਸਿੰਘ ਬੋਰੀ ਨੂੰ ਮੰਨਦੇ ਨੂੰ?
ਸ਼ੁਰੂ ਤੋਂ ਹੀ ਮੰਨਦਾ ਜੀ ਬਾਬਾ।
ਸ਼ੁਰੂ ਤੋਂ। ਇਹਨਾਂ ਦਾ ਆਪ ਦਾ ਰਿਸ਼ਤਾ ਪਤਾ ਕੀ ਹੈਗਾ ਆਪ ਚ ਹੈ?
ਭੈਣ ਭਾਈ ਹੈ।
ਬਸ ਉਹਨੂੰ ਇੰਨਾ ਹੀ ਪਤਾ, ਤੂੰ ਉੱਪਰ ਤੁਹਾਨੂੰ ਕੁਝ ਵੀ ਨਹੀਂ ਪਤਾ ਹੈਗਾ। ਕਿਸੇ ਮਰਜ਼ੀ ਚੇਲੇ ਨੂੰ ਪੁੱਛੋ, ਚੇਲੇ ਨੂੰ ਬਸ ਇੰਨੀ ਗੱਲ ਪਤਾ, ਤੀਜੀ ਗੱਲ ਨਹੀਂ ਪਤਾ ਕਿਸੇ ਨੂੰ,
ਹਾਂਜੀ ਹਾਂਜੀ।
ਨਹੀਂ ਪਤਾ, ਪਤਾ ਹੈ ਆਪਾਂ ਦੱਸੇ ਨਹੀਂ ਕਿਸੇ ਨੂੰ।
ਹਾਂ।
ਤੀਜੀ ਗੱਲ ਨਹੀਂ ਪਤਾ ਹੈਗਾ। ਕੀ ਆ ਭਾਜੀ,
ਹਾਂ, ਮੇਰੀ ਜਾਨ।
ਕੋਈ ਸੁਧਾਰੋ ਬਾਬੇ ਮਹਾਰਾਜ।
ਹੁਣ ਮੈਂ ਤਾਂ ਕਿਵੇਂ ਸੁਧਾਰੂਗਾ ਜੀ? ਇਹ ਤੈਨੂੰ ਆਪ ਨੂੰ ਭਾਈ ਨੂੰ ਚਾਹੀਦਾ ਹੈਗਾ। ਹੱਟ ਪਿੱਛੇ ਤੋਂ ਗੱਦੀ ਇੱਕ ਸਕਿੰਟ ਚਲਾ ਦੂੰ, ਇੱਕ ਸਕਿੰਟ ਹੈ।
ਹਾਂ ਠੀਕ ਹੈ ਜੀ।
ਦੇਖੀ ਫੇਰ ਕਹਿੰਦਾ ਵੀ ਦੇਖੀ ਹੈ।
ਨਾ ਨਾ, ਓਕੇ ਜੀ। ਨਾ ਨਾ, ਠੀਕ ਹੈ ਜੀ, ਠੀਕ ਹੈ।
ਚੱਲ ਫਿਰ ਸੱਤ ਜਲੇਬੀਆਂ ਲੈ ਲਈ, ਤੁਹਾਡੀ ਦੇਲੀ ਉੱਪਰ ਚੜਾ ਕੇ ਨਾ ਪਿੱਪਲੀ ਯਾਰ ਚਲਾਈ ਜਾ, ਤੇਰਾ ਕੰਮ ਚੱਲ ਪਊਗਾ।
ਆਹਾ, ਆ ਜਮਲਾ ਹੈ।
ਠੀਕ ਹੈ, ਹੁਣ ਪੁੱਛ ਪਹਿਲਾਂ ਜਲੇਬੀਆਂ ਕਿਹਦੀਆਂ?
ਚੱਲ
ਜਾ ਯਾਰ, ਚੱਲ ਮਾਈ ਦਾ ਨਾਮ ਲੈ ਕੇ ਲਾਈ ਤੂੰ, ਮਾਈ ਦਾ ਨਾਮ ਲੈ ਕੇ ਲਾਈ, ਠੀਕ ਆ?
ਹਾਂ, ਰਾਣੀ ਦੀਆਂ।
ਤੇਰਾ ਕੰਮ ਸੈੱਟ ਹੋ ਜਾਊਗਾ।
ਠੀਕ ਹੈ।
ਠੀਕ ਹੈ, ਬਾਬਾ ਤੇਰੇ ਕਿਰਪਾ ਕਰ ਦੂਗਾ। ਠੀਕ ਆ। ਰਾਣੀ ਤੇਰੀ ਦੱਸ ਕੀ ਲੱਗਦੀ ਆ ਓਏ? ਰਾਣੀ ਤੇਰੀ ਕੀ ਲੱਗਦੀ ਆ? ਪਾਣੀ ਪਿਆ ਓਏ।
ਰਾਣੀ ਦਾ ਜੀ ਮਾਸੀ ਵੀ ਹੈ ਜੀ,
ਰਾਣੀ, ਰਾਣੀ।
ਹੈਂ,
ਮਾਸੀ ਵੀ ਹੈ।
ਭੈਣ ਵੀ ਹੈ ਜੀ, ਮਾਸੀ।
ਭੈਣ ਵੀ ਆ, ਮਾਸੀ ਵੀ ਆ, ਹੈਗੀ ਆ ਬਾਬਾ ਜੀ। ਠੀਕ ਹੈ, ਤੁਹਾਡੇ ਖੂਹ ਕਿੱਥੇ ਆ ਓਏ?
ਖੂਹ, ਖੂਹ ਕਿੱਥੇ ਹੈ?
ਉਹ ਤਾਂ ਆਪਣੇ ਘਰ ਦੀ ਬੈਕ ਸਾਈਡ ਤੇ ਹੈ ਜੀ।
ਵਾਹ ਜੀ ਵਾਹ।
ਪੁਰਾਣਾ ਹੀ ਪੁਰਾਣਾ ਖੂਹ ਆ ਨਾ।
ਬੈਕ ਸਾਈਡ ਹੈ। ਹਾਂ ਭਰਾ,
ਹਾਂ ਜੀ, ਪਿੱਛੇ।
ਹਾਂ,
ਹਾਂ ਬਾਬਾ ਜੀ, ਹੈਗਾ ਪੁਰਾਣਾ ਖੂਹ ਆ ਜੀ, ਬੈਕ ਸਾਈਡ ਤੇ ਆ। ਠੀਕ ਹੈ, ਉੱਥੇ ਮੱਥਾ ਟੇਕਦਾ ਬਾਬਾ ਜੀ ਦਾ।
ਨਾ ਬਾਬੇ, ਤੇ ਤਾਂ ਕੁਛ ਨਹੀਂ ਟਿਕਦਾ ਹੈਗਾ।
ਨਾ,
ਠੀਕ ਹੈ, ਕਿੰਨੀ ਕੁ ਦੂਰ ਆ ਪੁੱਤ?
ਅਸੀਂ ਪਿੱਛੇ ਹੈ ਬਾਬੇ, ਦੋ ਤਿੰਨ ਕਿੱਲੇ ਪਿੱਛੇ ਹੈ।
2-3 ਕਿੱਲੇ ਹਟਵੇਂ ਹੈ ਜੀ ਬਸ।
2-3 ਕਿੱਲੇ ਹਟਵੇਂ। ਹਾਂਜੀ ਬਾਬਾ, 2-3 ਕਿੱਲੇ ਹਟਵੇਂ ਆ। ਪੁੱਛਣਾ ਨਾ ਬਾਬਾ ਜੀ, ਤੁਹਾਡੇ ਪੁਲਿਸ ਦੀ ਨੌਕਰੀ ਕੌਣ ਕਰਦੀ ਭਰਾ?
ਮੇਰੇ ਡੈਡੀ ਸੀ।
ਤੇਰਾ ਡੈਡੀ ਸੀਗਾ। ਇਹਦਾ ਡੈਡੀ ਪੁਲਿਸ ਦੀ ਨੌਕਰੀ ਕਰਦੀ ਹੈ, ਪੁਲਿਸ ਵਾਲਿਆਂ ਨੂੰ ਮੰਨਦੇ ਵੀ ਸੀਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹੁਣ ਕਿੱਥੇ ਹੈ ਤੇਰਾ ਡੈਡੀ?
ਕਰੀ
ਰਿਟਾਇਰਮੈਂਟ ਹੋ ਗਿਆ ਜੀ ਘਰੇ,
ਕਿੰਨਾ ਚਿਰ ਹੋ ਗਿਆ?
ਪਹਿਲਾਂ ਫੌਜ ਚ ਲਾ ਕੇ 15 ਸਾਲ, ਫਿਰ ਪੁਲਿਸ ਚ।
ਹੋ ਗਏ ਜੀ 6 5-6 ਸਾਲ ਹੋ ਗਏ।
ਪਹਿਲਾਂ ਫੌਜ ਲਾ ਗਿਆ 15 ਸਾਲ, ਫਿਰ ਗਿਆ ਉਹ ਪੁਲਿਸ ਦੇ ਵਿੱਚ।
ਹਾਂ,
ਪੁਲਿਸ 'ਚ ਤੇਰਾ ਮੁੰਡਾ ਵੀ ਲੱਗ ਜਾਂਦਾ ਇਹ।
22 ਸਾਲ।
ਬਸ ਇਹਦੇ ਹਰਕਤ ਹੀ ਮਾੜੀਆਂ ਨਹੀਂ ਕੰਜਰ ਦੇ ਦੀਆਂ।
ਮੈਂ ਪੜਿਆ ਨਹੀਂ ਹੈਗਾ ਜੀ।
ਚਲੋ ਉਹਨੇ ਪੜਾਈ ਬਾਬੇ।
ਚਲੋ ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਠੀਕ ਹੈ। ਹੁਣ ਆਪਣੀ ਗੱਦੀ ਸਾਂਭ ਲਾ।
ਬਾਬੇ ਹੁਣ ਸਮਾਂ ਸਾਰਾ ਕੁਛ ਬਾਬੇ
10 ਰੁਪਏ ਦੀਆਂ ਜਲੇਬੀਆਂ ਲੈ ਕੇ ਆਪਣੀ ਦੇਹਲੀ ਉੱਪਰ ਚੁਹਾ ਕੇ ਪਿੱਪਲੀ ਅੱਜ ਮੱਥਾ ਟੇਕ ਕੇ, ਮਾਤਾ ਮੈਥੋਂ ਗਲਤੀ ਮੈਨੂੰ ਕਰਦੇ ਮਾਫ, ਗੱਦੀ ਤੇਰੀ ਚਲਾ ਦੂੰਗਾ। ਐਵੇਂ ਤਜਰਬਾ ਦਿਖਾਊਂਗਾ, ਫੇਰ ਤੈਨੂੰ ਇਹਨਾਂ ਨੂੰ ਬੁਲਾਉਣਾ ਪਊਗਾ। 1 2 3 4, ਕਿੰਨੇ?
ਅਸੀਂ ਸਾਰੇ ਜਣੇ ਆਵਾਂਗੇ ਤੇਰੇ ਕੋਲੇ ਸਕਾਰਪੀਓ 'ਚ ਬੈਠ।
4 5 ਨੇ ਸਾਰੇ ਆਉਣਗੇ ਇਹ।
ਠੀਕ ਹੈ।
ਇਹ ਉਦੋਂ ਆਉਣਗੇ, ਪਹਿਲਾਂ ਤੈਨੂੰ ਰਿਜ਼ਲਟ ਦਿਖਾਵਾਂ, ਤੈਨੂੰ ਵੀ ਦਿਖਾਵਾਂ ਵੀ ਜਖੇਪਲ ਗੱਦੀ 'ਚ ਪਾਵਰ ਹੈਗੀ ਹੈ ਕਿ ਨਾ ਹੈਗੀ ਆ।
ਹਾਂ ਹਾਂਜੀ, ਸਹੀ ਗੱਲ ਹੈ।
ਕਿਉਂ ਬਈ?
ਧੰਨਾ ਬੁੜਿਆ ਧੰਨਾ।
ਫੇਰ ਹੀ ਸਵਾਦ ਹੈ। ਜਾ ਭੱਜ ਜਾ, ਤੇਰਾ ਭਲਾ ਹੋ ਜਾਊਗਾ।
ਬਾਬੇ।